ਤੇ ਬਈ ਚਾਰ ਸੌ ਘੰਟਾ ਚੱਲਿਆ ਹੋਇਆ, ਪੰਜਾਬ ਨੰਬਰ ਹੈ ਖੰਨੇ ਦਾ, ਫਸਟ ਪਾਰਟੀ ਹੈ, ਕੀ ਡਿਮਾਂਡ ਹੈ ਟਰੈਕਟਰ?
ਹਾਂ ਬਾਈ ਜੀ, ਹਾਂਜੀ। ਪਹਿਲੇ ਮਾਲਕ ਦਾ ਜੀ। ਇਹ ਚੌਵੀ ਮਾਡਲ ਆ ਬਾਈ ਜੀ।
ਹਾਂਜੀ,
ਇਹਦਾ ਨੰਬਰ ਹੈਗਾ ਪੀ ਬੀ ਉਨੱਤੀ ਮੋਗੇ ਦਾ ਜੀ।
ਮੋਗੇ ਦਾ ਜੀ।
ਹਾਂਜੀ, ਪਹਿਲੇ ਮਾਲਕ ਦਾ ਇਹ ਦੋ ਸੌ ਇਕੱਤੀ ਘੰਟੇ ਚੱਲਿਆ ਹੋਇਆ ਅਜੇ ਤੱਕ।
ਟਰੈਕਟਰ ਸਾਰੀ ਸੀਲਡ ਹੈ ਨਾ ਇਹ ਵੀ?
ਹਾਂਜੀ ਹਾਂਜੀ, ਇਹ ਚੱਲਿਆ ਹੋਇਆ ਬਾਈ ਚਾਰ ਸੌ ਪੰਤਾਲੀ ਘੰਟੇ।
ਅੱਛਾ, ਪਹਿਲੇ ਕਰਦਾ ਹੈ।
ਪਹਿਲੇ ਪਹਿਲੇ ਜੀ, ਫਸਟ ਓਨਰ ਜਮਾ, ਸਾਰਾ ਕੁਛ ਓਰੀਜਨਲ ਹੈ ਜੀ, ਕੋ ਸਾਰਾ ਕੁਛ ਜੀ।
ਕੰਡੀਸ਼ਨ ਬਈ ਇਹਦੀ ਸੱਚੀ ਓਰੀਜਨਲ ਹੈ ਕਰਮਜੀਤ ਹੈ? ਕਿਤੇ ਕੋਈ ਲੈਮੀ ਲੂਮੀਨੇਸ਼ਨ ਤਾਂ ਨਹੀਂ ਕਰਾਇਆ ਹੋਇਆ ਸੀ ਇਹ?
ਮਹਾ ਜਮੀ ਨਹੀਂ ਜੀ, ਨਵੀਂ ਵਾਲਾ ਟਰੈਕਟਰ, ਖੇਤੀ ਕੱਲਿਆ ਹੋਇਆ, ਟਰਾਲੀ ਵਾਲੇ ਨਹੀਂ ਮੰਨਣਾ ਹੈਗਾ। ਸੀਟ ਤੋਂ ਲਿਫਾਫਾ ਹੁਣ ਪਾਟਿਆ ਧੋਣ ਵੇਲੇ ਉਹਨਾਂ ਨੇ।
ਹਾਂਜੀ,
ਕੁੱਲ ਚੀਜ਼ ਮਤਲਬ ਕੰਪਨੀ ਵਾਲੀ ਮੈਨੂੰ ਨਹੀਂ, ਵੇਟ ਵਿੱਚ ਇਹਦੇ ਹੁੰਦੇ ਨਹੀਂ ਹਰੇਕ ਦੇ ਨੀਵੇਂ ਮਾਡਲ ਦੇ, ਇਹਦੇ ਵਿੱਚ ਵੇਟ ਹੈਗੇ ਨਹੀਂ ਹਜੇ।
ਵੇਟ ਪੈਣੀ ਜੀ ਨਾਲ ਦਾ ਤੇ ਮੈਟ ਵੀ ਨਹੀਂ ਬੰਦੇ ਨੇ ਹਲਿਆਇਆ ਹਲੇ ਤੱਕ।
ਹਾਂ, ਆਹ ਚੀਜ਼ਾਂ ਚੂਜ਼ਾਂ ਨੇ ਉਹਨਾਂ ਨੂੰ ਕਿਸੇ ਚ ਹੈੱਡ ਨੂੰ ਚਾਬੀ ਨਹੀਂ ਹਜੇ ਲੱਕ ਲੱਗੀ ਹੈਗੀ ਟਰੈਕਟਰ ਦੇ।
ਹੂੰ ਆਹ ਦੇਖ ਧਰਮੇ ਓਏ, ਲੈ ਦੇਖ ਕੱਲੀ ਕੱਲੀ ਸੀਲ ਹੂੰ
ਵਾਟਰ ਬਾਡੀ ਵੀ ਨਾਲ ਦੀ ਆ, ਵਾਟਰ ਬਾਡੀ ਵੀ ਟਰੈਕਟਰ ਦੇ ਨਾਲ ਦੇ, ਸੱਤ ਮਾਡਲ ਦੇ ਰੈਡੀਏਟਰ ਜਮਾ ਨਵਿਆਂ ਵਰਗਾ।
ਜੇ ਚੰਗੀਆਂ ਕੰਡੀਸ਼ਨਾਂ ਦੇ ਘੈਂਟ ਟਰੈਕਟਰ ਲੈਣ ਲਈਓ ਕਾਹਲੇ ਤਾਂ ਕਰਮਜੀਤ ਦੇ ਘਰੇ ਮਿੱਤਰੋ ਸ਼ਹਿਰ ਆ ਜਿਓ ਬਰਨਾਲੇ। ਬਰਨਾਲੇ ਸ਼ਹਿਰ ਦੇ ਵਿੱਚ ਮਿੱਤਰੋ ਗਰਚਾ ਰੋਡ ਤੇ ਨਾ ਬਾਈ ਦਾ ਘਰ ਹੈ। ਇਹ ਸਾਰੇ ਟਰੈਕਟਰ ਬਾਈ ਦੇ ਘਰੇ ਖੜੇ ਨੇ ਇਸ ਟਾਈਮ। ਕੱਲੀ ਗੱਲ ਇੰਨੇ ਤੇ ਨਹੀਂ ਨਿਬੜਦੀ, ਟਰੈਕਟਰ ਬਾਈ ਲਵੇ ਬਹੁਤ ਜ਼ਿਆਦਾ ਹੁੰਦੇ ਆ। ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ ਵੀ ਕਿੰਨੇ ਸਮੇਂ ਤੋਂ ਕੰਮ ਕਰਦਾ, ਟਰੈਕਟਰਾਂ ਦੀ ਗਾਰੰਟੀ ਕਿੰਨੀ ਕੁ ਲੈਂਦਾ, ਨੰਬਰ ਕਿੱਥੋਂ ਦੇ ਹੁੰਦੇ ਨੇ ਤੇ ਪੇਪਰ ਕੀ ਕਹਿੰਦੇ ਨੇ ਟਰੈਕਟਰਾਂ ਦੇ, ਹਨਾ? ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਬਾਈ ਕਰਮਜੀਤ ਨੂੰ ਮਿਲਾ ਦਈਏ ਤੇ ਬਾਅਦ ਵਿੱਚ ਪੁੱਛਦੇ ਹਾਂ ਡਿਟੇਲ। ਸਤਿ ਸ੍ਰੀ ਅਕਾਲ ਵੀਰੇ ਕਰਮਜੀਤ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ ਜੀ। ਭੱਟੀ ਜੀ,
ਕਿ ਬਾਈ ਕਿੰਨੇ ਕਿੰਨੇ ਸਾਲ ਤੋਂ ਕੰਮ ਕਰਦੇ ਹੋ ਤੁਸੀਂ?
ਇਹ ਆਪਣਾ ਦੋ ਦੋ ਹਜ਼ਾਰ ਤੋਂ ਕਰਦੇ ਹਾਂ ਬਾਈ।
ਦੋ ਹਜ਼ਾਰ ਤੋਂ ਲੈ ਕੇ।
ਕਰਤਾ ਪਹਿਲਾਂ, ਮਤਲਬ ਦੋ ਹਜ਼ਾਰ ਤੋਂ ਜ਼ਿਆਦਾ ਲਿਆਉਣ ਲੱਗ ਕੇ ਟਰੈਕਟਰ, ਪਹਿਲਾਂ ਟਾਮਾ ਲਿਆਉਂਦੇ ਬਾਈ।
ਅੱਛਾ, ਪਹਿਲਾਂ ਛੋਟੇ ਲੈਵਲ ਦਾ ਕੰਮ ਕਰਦੇ ਸੀ, ਮਤਲਬ ਹੋ ਗਏ ਤੁਹਾਨੂੰ ਪੱਚੀਵਾਂ ਸਾਲ ਲੱਗ ਗਿਆ ਜਿਵੇਂ ਕਹਦੀ ਹੈ ਨਾ।
ਹਾਂ ਹਾਂਜੀ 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 ਬਾਈ ਜੀ।
ਤੇ ਬਾਈ ਪੇਪਰਾਂ ਦੀ ਤੁਹਾਡੀ ਗਾਰੰਟੀ ਹੁੰਦੀ ਹੈ ਪੂਰੀ?
ਪੰਜਾਬ ਨੰਬਰ ਹੁੰਦਾ ਜੀ, ਆਪਣੀ ਗਾਰੰਟੀ ਹੁੰਦੀ ਹੈ, ਜਿੰਨਾ ਚਿਰ ਨੌ ਨਹੀਂ ਹੁੰਦਾ ਟਰੈਕਟਰ, ਚਾਹੇ ਬੰਦਾ ਪੰਜ ਸਾਲ ਰੱਖ ਕੇ ਫੇਰ ਵੀ ਆਪਾਂ ਨੂੰ ਵਾਪਸ ਕਰ ਸਕਦਾ ਜੇ ਕੋਈ ਕਾਗਜ਼ਾਂ 'ਚ ਫਰਕ ਹੋ ਜੀ।
ਜੀ। ਅੱਛਾ, ਠੀਕ ਹੈ ਜੀ।
ਬਾਕੀ ਇੰਜਨ ਗੇਅਰ ਦੀ ਵੀ ਗਾਰੰਟੀ, ਉਹ ਐ ਨਹੀਂ ਹੈਗਾ ਵੀ ਦੇਤਾ ਉਰੋਂ ਵੀ ਲੈ ਗਿਆ ਬੰਦੇ ਦੇ ਗਲ ਪਾਤਾ, ਨਹੀਂ ਫਿੱਟ ਆਉਂਦਾ ਬਿਆਨਾ ਇੱਕ ਸੌ ਵੀ ਨਹੀਂ ਕੱਟਦੇ, ਸਾਰਾ ਵਾਪਸ ਕਰਾਂਗੇ।
ਹਾਂਜੀ। ਅੱਛਾ ਜੀ, ਆਹ ਬਣਦੀ ਹੈ ਗੱਲ ਧਰਮਿਆ, ਹੈਨਾ?
ਹਾਂਜੀ, ਠੀਕ ਆ ਨਾ।
ਬਿਲਕੁਲ
ਓਰੀਜਨਲ ਟਰੈਕਟਰ ਹੁੰਦੇ ਨੇ, ਹੁੰਦੇ ਉੱਚਾ ਮਾਡਲ ਨੇ, ਪੁਰਾਣਾ ਵਿੱਚ ਘੱਟ ਲੈਂਦੇ, ਪਰ ਨੀਵਾਂ ਮਾਡਲ ਆਪਣੇ ਨਾਲ ਘੱਟ ਹੁੰਦਾ। ਜੇ ਹੋਊ ਤਾਂ ਨੀਵਾਂ ਮਾਡਲ ਜ਼ਿਆਦਾ ਚੰਗਾ ਹੋਊ ਪੂਰਾ ਜੀ।
ਚੰਗਾ ਹੋਊਗਾ। ਓਕੇ।
ਦੋ ਬਾਈਆਂ ਦਾ ਸਾਡਾ ਕੰਮ ਸਾਂਝਾ, ਦੂਜੇ ਦਾ ਵੀ ਬਾਈ ਦਾ ਨੰਬਰ ਵਿੱਚ ਆ, ਉਹ ਉਹਦੇ ਹੀ ਘਰ ਇਹ ਨਾਲੇ ਆਪਣਾ ਪਿੰਡ ਭੱਠ ਲਾਉ।
ਅੱਛਾ, ਤੁਹਾਡਾ ਉਹ ਦੂਜੇ ਬਾਈ ਦਾ ਕੀ ਨਾਮ ਹੈ?
ਜਸਵਿੰਦਰ ਸਿੰਘ ਧਾਲੀਵਾਲ।
ਜਸਵਿੰਦਰ ਸਿੰਘ ਧਾਲੀਵਾਲ।
ਇਹ ਗਰੇਵਾਲ ਪੈਲਸ ਲਵੇ ਪੈ ਗਿਆ ਉਰੇ, ਗਰੇਵਾਲ ਪੈਲਸ ਆ ਗਿਆ ਨੇੜੇ।
ਹਾਂ, ਗਰਚਾ ਰੋਡ ਤੇ ਗਰੇਵਾਲ ਪੈਲਸ ਦੇ ਸਾਹਮਣੇ, ਮਤਲਬ ਨੇੜੇ ਇਹ ਆਪਣਾ ਘਰ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਉਹ ਕੋਠੀ ਉੱਥੋਂ ਦੀਂਹਦੀ ਆ ਗਰੇਵਾਲ ਪੈਲਸ ਤੋਂ ਵੱਡੀ ਜਿਹੜੀ ਬਣੀ ਜਾਂਦੀ ਆ ਬਾਈ ਜੀ।
ਠੀਕ ਹੈ ਜੀ। ਤੇ ਬਾਈ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਅੱਜ?
ਇਹ ਅੱਜ ਤਾਂ ਹੈਗੇ ਨੇ ਬਾਈ ਉਰੇ ਦਸ ਕੁ ਟਰੈਕਟਰ ਆ, ਊਂ ਟਰੈਕਟਰ ਆਪਣੇ ਲਈ ਪੰਦਰਾਂ ਹੋ ਜਾਂਦੇ ਨੇ।
ਠੀਕ ਹੈ ਜੀ, ਪੰਦਰਾਂ ਹੋ ਜਾਂਦੇ ਆ।
ਹਾਂਜੀ,
ਓਕੇ, ਤੇ ਆਪਾਂ ਸ਼ੁਰੂਆਤ ਕਰਦੇ ਹਾਂ ਬਈ ਆਹ ਫਾਰਮ ਟਰੈਕ ਸੱਠ ਤੋਂ, ਤੇ ਦੱਸਿਓ ਇਹਦੀ ਡਿਟੇਲ, ਕਿੰਨਾ ਮਾਡਲ ਆ, ਕੀ ਗੱਲਬਾਤ ਹੈ?
ਇਹ ਤੇਈ ਮਾਡਲ ਆ ਬਾਈ, ਪਹਿਲੇ ਘਰ ਦਾ ਟਰੈਕਟਰ ਆ, ਖੰਨਾ ਨੰਬਰ ਆ ਇਹਦਾ।
ਦੋ। ਅੱਛਾ, ਖੰਨੇ ਦਾ ਨੰਬਰ ਹੈ, ਤੇਈ ਮਾਡਲ ਆ, ਪਹਿਲੀ ਪਾਰਟੀ ਦੇ ਨਾਮ ਹੈ,
ਹਾਂਜੀ, ਚਾਰ ਸੌ ਘੰਟਾ ਮਸਾਂ ਚੱਲਿਆ ਹੋਇਆ ਬਾਈ।
ਓਰੀਜਨਲ।
ਇਹ ਓਰੀਜਨਲ ਹੈ, ਓਰੀਜਨਲ ਹੈ ਵੀ ਸਾਰਾ ਓਰੀਜਨਲ ਹੈ, ਚੱਲਿਆ ਵੀ ਓਰੀਜਨਲ, ਨਾਲ ਦੀ ਨੇ ਟਾਇਰ ਟੂਰ ਬਾਈ ਜੀ।
ਹੂੰ ਅੱਛਾ, ਧਰਮ ਟਰੈਕਟਰ ਹੀ ਬੜਾ ਨਵਾਂ। ਲੈ ਹੋ ਕੱਕ ਦਾ ਕਰਾ ਚ ਪਿੱਛੋਂ ਚੈੱਕ ਦੇ ਵੀ ਟਿਊਬਾਂ ਟੱਬਾ ਦਾ।
ਆਹ ਡੰਡਾ ਡੁੰਡਾ ਦੇਖ ਲਓ, ਨਹੀਂ ਇਹਦੀ ਗੌਰ ਨਹੀਂ ਕਰਦਾ ਤੇ ਧੋਤਾ ਵੀ ਨਹੀਂ ਆਉਂਦਾ, ਉਮੀ ਇੰਗਲਿਸ਼ ਮੈਂ ਪਿਆ, ਸਾਰਾ ਓਰੀਜਨਲ ਆ ਹਜੇ ਤੱਕ ਜੀ।
ਅੱਛਾ, ਲੈ ਮਿੱਤਰਾ ਲੈ ਸੱਜਣੋ, ਜਿਹੜੇ ਭਰਾ ਕਹਿੰਦੇ ਹੁੰਦੇ ਨੇ ਬਈ ਕਿਸੇ ਦੇ ਘਰੋਂ ਟਰੈਕਟਰ ਲੱਭ ਕੇ ਦੇ ਦਿਓ, ਅੱਜ ਘਰਾਂ ਚੋਂ ਟਰੈਕਟਰ ਆਏ ਹੋਈ ਵਾਲੇ ਘੈਂਟ ਨੇ।
ਹੂੰ
ਤੇ ਬਈ ਚਾਰ ਸੌ ਘੰਟਾ ਚੱਲਿਆ ਹੋਇਆ, ਪੰਜਾਬ ਨੰਬਰ ਖੰਨੇ ਦਾ, ਫਸਟ ਪਾਰਟੀ ਹੈ।
ਹਾਂ ਬਾਈ ਜੀ, ਹਾਂਜੀ, ਪਹਿਲੇ ਮਾਲਕ ਦਾ ਜੀ।
ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦਾ ਸੱਤ ਲੱਖ ਮੰਗਦੇ ਦਾ ਜੀ ਪੈਂਤੀ ਹਜ਼ਾਰ, ਮੌਕੇ ਤੇ ਮਾਨ ਤਾਨ ਕਰ ਦਾਂਗੇ ਬਾਈ ਜੀ।
ਹਾਂਜੀ, ਓਕੇ। ਕਿੰਨਾ ਕੁ ਕਰ ਦਾਂਗੇ ਮਾਨ ਤਾਂ?
ਜਿੰਨਾ ਤੂੰ ਕਹੇਗਾ ਭੱਟੀ ਉਨਾ ਕਰ ਦਾਂਗੇ।
ਮੈਂ ਬਾਹਲਾ ਕਹਿ ਦਿੰਦਾ ਹੁੰਦਾ ਕਈ ਵਾਰੀ।
ਬਸ ਟਰੈਕਟਰ ਦੇਖ ਕੇ ਕਹਿ ਦੀ।
ਅੱਛਾ, ਨਹੀਂ ਟਰੈਕਟਰ ਦੇ ਵਿੱਚ ਤਾਂ ਨਹੀਂ ਕੋਈ ਤੱਥ ਧਰਮੇ ਹਨਾ, ਟਰੈਕਟਰ ਤਾਂ ਬਾਹਲਾ ਹੀ ਨਵਾਂ ਯਾਰ।
ਹਾਂ ਬਸ ਬੰਦਾ ਹਫਤਾ ਚਲਾ ਲੇ, ਨਹੀਂ ਫਿੱਟ ਉਹ ਧੋ ਕੇ ਭੇਜ ਦੇ ਦੁਬਾਰੇ।
ਹੂੰ, ਅੱਛਾ ਜੀ, ਕੰਡੀਸ਼ਨ ਦਾ ਓਰੀਜਨਲ ਵੀ ਸਾਰਾ ਹੈ।
ਹੂੰ ਜਮਾ ਜਮਾ ਜੀ, ਜੇ ਕਿਤੇ ਕਲਮ ਹੋਊ ਆਪਾਂ ਕਹਿ ਦਾਂਗੇ ਇਹਦੇ ਉਰੋਂ ਆਪਾਂ ਚੱਕ ਕੇ ਲੈ ਕੇ ਜਾਵਾਂਗੇ ਟਰੈਕਟਰ, ਚੱਕ ਕੇ ਲੈ ਕੇ ਆਏ ਉਰੋਂ ਰੰਗ ਲਿਆ ਇਕੱਲੇ ਕਿੱਲੀ ਨਾਲ, ਕਿਤੇ ਵੀ ਲੈ।
ਹਾਂਜੀ, ਹੂੰ, ਸਹੀ ਗੱਲ ਹੈ। ਤਾਂ ਮੈਂ ਲੈ ਕਰਵਾ ਚੱਕ ਯਾਰ ਸਪੈਡਲਾਂ ਦਾ।
ਹਾਏ ਸਟਿੱਕਰ ਸਟੁੱਕਰ ਆ ਪਏ ਨੇ, ਆ ਏਜੰਸੀ ਵਾਲੇ ਸਟਿੱਕਰ ਨੇ ਸਾਰੇ।
ਆਹ ਦੇ ਸੱਚ ਲੈ ਏਜੰਸੀ ਦੇ ਮਾਰ ਕੇ ਦੇਖੋ ਹਨਾ,
ਹਾਂਜੀ ਆ ਪਏ ਨੇ ਆਹ।
ਦੇਖ ਆਹ ਦੇਖ, ਆਹ ਦੇਖ ਲੈ, ਆਹ ਵੱਡੀ ਗੱਲ ਮਾਰ ਕਾ ਪਿਆ ਲਾਇਆ ਏਜੰਸੀ ਵਾਲਿਆਂ ਦਾ।
ਹੂੰ
ਬਈ ਇਹ ਆਪਣੇ ਥ੍ਰੀ ਸਪੀਡ ਚ ਆ ਗਿਆ ਹੈ।
ਹਾਂਜੀ, ਇਹ ਟੌਪ ਮਾਡਲ ਹੀ ਆਉਂਦਾ ਬਾਈ, ਸੋਲਾਂ ਦੇ ਟਾਇਰਾਂ 'ਚ ਟੌਪ ਮਾਡਲ।
ਓਕੇ ਜੀ, E P T twenty gear ਵਾਲਾ ਇਹ।
ਹਾਂਜੀ ਹਾਂਜੀ, ਝੋਟਾ ਗੇਅਰ ਵਾਲਾ ਜੀ।
ਓਕੇ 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 ਤੇ ਸੱਤ ਲੱਖ ਪੈਂਤੀ ਹਜ਼ਾਰ ਡਿਮਾਂਡ ਹੈ, ਮੌਕੇ ਤੇ ਮਾਨਤਾ ਨੂੰ ਖੁੱਲੇ ਦਿਲ ਨਾਲ।
ਹਾਂਜੀ, ਮੌਕੇ ਤੇ ਮਾਨ ਤਾਨ ਕਰਦਾ ਵੀਰ ਜੀ।
ਓਕੇ, ਤੇ ਬਈ ਜਿਹੜਾ ਆ ਖੜਾ ਇੱਧਰਲੇ ਪਾਸੇ ਫੋਰ ਵੀਲ ਦੇ ਵਿੱਚ ਚੁਤਾਲੀ ਦਾ ਸਵਰਾਜ।
ਇਹ ਚੌਵੀ ਮਾਡਲ ਆ ਬਾਈ ਜੀ, ਇਹਦਾ ਨੰਬਰ ਹੈਗਾ ਪੀ ਬੀ ਉਨੱਤੀ ਮੌਕੇ ਦਾ ਜੀ।
ਹਾਂਜੀ, ਮੋਗੇ ਦਾ ਜੀ,
ਹਾਂਜੀ, ਪਹਿਲੇ ਮਾਲਕ ਦਾ ਇਹ ਦੋ ਸੌ ਇਕੱਤੀ ਘੰਟੇ ਚੱਲਿਆ ਹੋਇਆ ਅਜੇ ਤੱਕ, ਦੋ ਸੌ ਇਕੱਤੀ, ਚਾਹੇ ਰਿਕਾਰਡ ਚੈੱਕ ਕਰਾ ਲੇ ਬੰਦਾ ਜੀ।
ਓਰੀਜਨਲ ਦੋ ਸੌ ਇਕੱਤੀ ਘੰਟੇ ਧਰਮੇ।
ਕਿਤੇ ਕਲਮ ਨਹੀਂ ਹੈਗੀ ਟਰੈਕਟਰ ਦੇ ਕਿਤੇ ਵੀ, ਜੇ ਬੰਦਾ ਸਾਬਤ ਕਰਦੇ ਵੀ ਹਾਂ ਕਲਮਾ।
ਹੂੰ, ਉਹ ਕਿਆ ਦੇਖ ਲੈ, ਹੂੰ,
ਬਹੁਤ ਬੰਦੇ ਵਹਿਮੀ ਲਵੇ ਜੀ, ਜਿੰਦੀ ਵੀ ਲੱਗੀ ਹੋਈ ਹੈ ਵੀ ਕਈ ਵਾਰੀ ਬੰਦਾ ਕੋਈ ਵਿੱਚ ਪਾਣਾ ਜਾਵੇ, ਆਪਾਂ ਖੋਲੀ ਨਹੀਂ ਹੈਗੀ, ਉਵੇਂ ਲੱਗੀ ਪਈ ਹੈ ਜੀ।
ਪਾ ਨਾ ਜਾਵੇ। ਹਾਂ ਸਹੀ ਗੱਲ ਹੈ। ਤੁਸੀਂ ਇਹ ਦੇਖੋ ਕੇਅਰ ਬੰਦੇ ਦੀ ਕਿੰਨੀ ਤੀ, ਕੇਅਰ ਕਿੰਨੀ ਤੀ ਹਨਾ।
ਹਾਂਜੀ, ਆ ਜਿੱਥੋਂ ਮਾੜਾ ਮੋਟਾ ਲਿਖਿਆ ਹੋਇਆ ਉੱਥੋਂ ਲਹੀ ਹੋਇਆ, ਦੇਖੋ ਹੋਇਆ ਨਹੀਂ ਹੈਗਾ।
ਲੈ ਹੂੰ
ਨਹੀਂ ਵਪਾਰੀ ਆਪਾਂ ਕਰਾ ਵੀ ਦਿੰਦੇ ਆ, ਪਰ ਦੱਸ ਕੇ ਦੇਵਾਂਗੇ, ਜੇ ਹੋਇਆ ਹੋਊ ਤਾਂ ਕਹਾਂਗੇ ਵੀ ਹੋਇਆ।
ਹੂੰ ਨਹੀਂ ਇਹਦੇ ਵਿੱਚ ਤਾਂ ਪਤਾ ਵੀ ਨਹੀਂ ਤੇ ਲੱਗਣਾ, ਨਵੇਂ ਟਰੈਕਟਰ 'ਚ ਤਾਂ ਪਤਾ ਵੀ ਨਹੀਂ ਲੱਗਦਾ, ਇਹ ਚੀਜ਼ਾਂ ਵੈਸੇ ਹੀ ਲੁਕ ਜਾਂਦੀਆਂ ਨੇ।
ਹਾਂਜੀ, ਨਾ ਆਪਾਂ ਦੱਸਾਂਗੇ ਜੇ ਹੋਇਆ ਹੋਊ ਜੀ।
ਹੂੰ, ਥ੍ਰੀ ਸਪੀਡ ਆ ਗਿਆ ਹੈ, double pump top model tractor ਹੈ।
ਹਾਂਜੀ, ਟੌਪ ਮਾਡਲ ਆ ਗਿਆ three speed ਚੌਵੀ ਦੇ ਵੀ ਦਾ ਅੱਠਵੇਂ ਮਹੀਨੇ ਦਾ ਜੀ।
ਅੱਛਾ ਜੀ, ਚੌਵੀ ਦੇ ਅੱਠ ਮਹੀਨੇ ਦਾ।
ਹਾਂਜੀ,
ਬਈ ਕਿੰਨੇ ਦਾ ਬਣੂ ਟਰੈਕਟਰ ਇਹ?
ਇਹਦੀ ਡਿਮਾਂਡ ਤਾਂ ਹੈਗੀ ਹੈ ਵੀਰੇ ਭੱਟੀ ਸੱਤ ਲੱਖ ਪਝੱਤਰ ਹਜ਼ਾਰ, ਬਸ ਹੁਣ ਜਿਹੜਾ ਤੇਰੀ ਵੀਡੀਓ ਦੇਖ ਕੇ ਉਹ ਸਾਢੇ ਸੱਤ ਲੱਖ ਦਾ ਦੇ ਦਾਂਗੇ।
ਹਾਂਜੀ, ਚੱਕੋ ਮਿੱਤਰੋ, ਬਾਈ ਨੇ ਕਰਤਾ ਯਾਰ ਵੱਡਾ ਡਿਸਕਾਊਂਟ, ਸਾਢੇ ਸੱਤ ਲੱਖ ਦਾ ਬਣੂ, ਪੱਚੀ ਹਜ਼ਾਰ ਡਿਸਕਾਊਂਟ ਕਰਤਾ ਟਰੈਕਟਰ ਮਗਰ।
ਹਾਂ,
ਤੇ ਬਾਈ ਲੋਨ ਇਹਦੇ ਉੱਪਰ ਕਿੰਨੇ ਦਾ ਹੋ ਜਾਊਗਾ?
ਲੋਨ ਇਹਦੇ ਉੱਤੇ ਕਰਾ ਲਾਂਗੇ ਬਈ ਆਪਾਂ ਛੇ ਲੱਖ ਦਾ।
ਛੇ ਲੱਖ ਦਾ।
ਹਾਂਜੀ, ਇਹਦੇ ਉੱਤੇ ਵੀ ਛੇ ਲੱਖ ਦੀ ਹੋ ਜੂ ਜੀ।
ਇਹਦੇ ਉੱਪਰ ਕਿੰਨੇ ਦਾ ਹੋ ਜਾਊਗਾ? ਚੱਕੋ ਮਿੱਤਰੋ। ਤੇ ਵੱਡੀ ਗੱਲ ਮੈਂ ਹਾਂ
ਤੇ ਬਾਕੀ ਲੋਨ ਕਰਾ ਕੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ। ਜੇ ਬੰਦਾ ਗਾਰੰਟਰ ਦੇ ਦੇ ਕੋਈ ਵਧੀਆ ਬੰਦਾ ਤਾਂ ਆਪ ਕਰਾਉਣਾ ਆਪ ਕਰਾ ਲੇ, ਆਪਾਂ ਨੂੰ ਕੋਈ ਚੱਕਰ ਨਹੀਂ, ਉਦੋਂ ਬਾਅਦ ਚ ਪੈਸੇ ਭੇਜ ਦੇ।
ਹਾਂ ਓਕੇ ਠੀਕ ਹੈ ਜੀ।
ਹਾਂ
ਲੈ ਮਿੱਤਰੋ, ਇਹ ਵੀ ਵੱਡੀ ਗੱਲ ਹੈ। ਮੈਂ ਬਾਈ ਕਈ ਵਾਰ ਨਾ ਮੈਂ ਬੋਲਦਾ ਹੁੰਦਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਆ।
ਹਾਂਜੀ
ਇਹਦੇ ਵਿੱਚ ਤਾਂ ਮੈਂ ਉਹ ਵੀ ਨਹੀਂ ਕਹਿ ਸਕਦਾ, ਹਾਰ ਵੀ ਪਹਿਲੀ ਪਾਇਆ ਪਿਆ, ਕੰਡੀਸ਼ਨ ਤਾਂ ਨਵੀਂ ਹੈ ਹੀ ਹੈ, ਹਨਾ।
ਹਾਂਜੀ,
ਤੇ ਬਈ ਜਿਹੜਾ ਇਧਰਲੇ ਪਾਸੇ ਖੜਾ ਪ੍ਰੀਤ
ਇਹ ਬਾਈ ਮਾਡਲ ਆ ਬਾਈ ਇਹ।
ਪੈਂਹਠ ਉਣੰਜਾ ਪ੍ਰੀਤ ਹੈ, ਅਸੀਂ ਇਹ ਵੀ ਪਹਿਲੇ ਕਰਦਾ।
ਹਾਂ, ਇਹ ਵੀ ਪਹਿਲੇ ਘਰ ਦਾ ਬਾਈ ਜੀ, ਥ੍ਰੀ ਸਪੀਡ ਥ੍ਰੀ ਸਪੀਡ ਕਰਾਰੋ ਗੇਅਰ ਆ ਗਿਆ ਇਹ,
ਓਕੇ, ਕਰਾਰੋ ਗੇਅਰ ਹੈ, ਥ੍ਰੀ ਸਪੀਡ ਹੈ, ਹਾਂ ਚੇਂਜਰ ਗੇਅਰ ਚ ਹੈ।
ਚੇਂਜਰ ਵਾਲਾ ਸਾਰੇ ਗੇਅਰਾਂ 'ਚ ਬੈਕ ਜੀ।
ਇਹਦਾ ਨੰਬਰ ਵੀ ਪਈ, ਇਹਦਾ ਕਿੱਥੋਂ ਦਾ ਬਈ ਨੰਬਰ ਇਹਦਾ?
ਇਹਦਾ ਵੀ ਪੀ ਬੀ ਇਕਾਨਵੇਂ ਆ ਬਾਈ।
ਪੀਬੀ ਇਕਾਨਵੇਂ ਲੁਧਿਆਣੇ ਦਾ ਨੰਬਰ ਆ।
ਡੇਹਲੋਂ ਦਾ ਜੀ।
ਓਕੇ, ਤੇ ਕੀ ਡਿਮਾਂਡ ਰਹੂ ਬਈ ਇਹ ਟਰੈਕਟਰ ਦੀ?
ਇਹ ਟਰੈਕਟਰ ਦੇ ਦਾਂਗੇ ਬਾਈ, ਉਹ ਮੁੱਲ ਦਾ ਪੰਜ ਲੱਖ ਪੰਜ ਹਜ਼ਾਰ ਇਹਦਾ, ਇਹ ਚਾਰ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਹਾਂ, ਦੋ ਹਜ਼ਾਰ ਬਾਈ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਦਾ, ਪੰਜਾਬ ਨੰਬਰ, ਪਾਰਟੀ ਫਸਟ ਹੈ।
ਹਾਂਜੀ। ਹਾਂਜੀ ਬਾਈ ਜੀ। ਪੰਜਾਬ ਫਸਟ ਫਸਟ ਬਾਈ।
ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਐ ਮੰਨ ਲਓ ਜੀ ਪਝੱਤਰ ਕੁ ਪੈਸੇ ਨੇ ਬਾਈ ਨਾਲ ਦੇ।
ਓਕੇ, ਨਾਲ ਦੇ ਟਾਇਰ ਪਝੱਤਰ ਪੈਸੇ ਹੈ।
ਹਾਂਜੀ।
ਲੈ ਮਿੱਤਰੋ, ਕਰੋ ਸੰਪਰਕ ਕਰਾਂ ਤੁਹਾਨੂੰ ਪ੍ਰੀਤ ਦਵਾਈਏ ਯਾਰ।
ਪਾਰਟੀਆਂ ਜਿੰਨੇ ਹੋਣਗੇ ਟਰੈਕਟਰ ਸੌ ਪਰਸੈਂਟ ਜਿਹੜੇ ਆਪਣੇ ਲਵੇ ਖੜੇ ਨੇ ਪਹਿਲੇ ਹੀ ਨੇ।
ਪਹਿਲੇ ਹੀ ਨੇ।
ਬਸ ਪਹਿਲੇ ਜੀ।
ਓਕੇ, ਹਾਂਜੀ, ਹੂੰ, ਅੱਛਾ, ਪੰਦਰਾਂ ਮਾਡਲ ਆ, ਖੰਨੇ ਦਾ ਨੰਬਰ ਹੈ।
ਇਹ ਵੀ ਟਰੈਕਟਰ ਖੰਨਾ ਨੰਬਰ ਆ ਜੀ, ਪਹਿਲੇ ਮਾਲਕ ਦਾ। ਹਾਂਜੀ। ਕੱਲੇ ਕਲੱਚ ਖੁੱਲਿਆ ਹੋਇਆ, ਹੋਰ ਕਿਸੇ ਨਾਲ ਵੀ ਚਾਬੀ ਨਹੀਂ ਇਹਦੇ।
ਠੀਕ ਹੈ,
ਮੋਹਰਲੇ ਟਾਇਰ ਨਾਲ ਦੇ ਨੇ, ਪਿਛਲੇ ਟਾਇਰ ਬੰਦੇ ਨੇ ਹੁਣੀ ਪਾਏ ਨੇ ਹਜੇ ਵੀਹ ਚ, ਕਿੰਨੇ ਕੁ ਘਸ ਕੇ ਤੁਸੀਂ ਦੇਖ ਲਓ।
ਠੀਕ, ਸਹੀ ਗੱਲ ਆ। ਵੀਹ ਚ ਟਾਇਰ ਪਏ ਹੋਏ ਨੇ ਹਾਲੇ ਤਾਂ, ਫਿਰ ਵੀ ਪਝੱਤਰ ਪੈਸੇ ਟਾਇਰ ਪਏ ਆ।
ਕੋਈ
ਹੂੰ, ਹਾਂ, ਸਹੀ ਗੱਲ ਆ।
ਵੱਧ ਹੀ ਹੋਣਗੇ, ਮਤਲਬ ਅੱਸੀ ਪੈਸੇ ਟਾਇਰ ਹੈਗੇ ਨੇ ਜੀ। ਹੂੰ ਜਮਾ ਜਮਾ ਜੀ।
ਕੰਡੀਸ਼ਨ ਦੇ ਵੀ ਓਰੀਜਨਲ ਆ ਬਈ ਹੈ। ਕਿੰਨੇ ਦਾ ਬਣੂ ਬਈ ਇਹ?
ਇਹ ਦੇ ਦਾਂਗੇ ਬਾਈ ਪੰਜ ਲੱਖ ਪੱਚੀ ਹਜ਼ਾਰ ਦਾ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ।
ਹਾਂ, ਅੱਡ ਤੇਲ ਵਾਲਾ ਪੰਦਰਾਂ ਮਾਡਲ।
ਅੱਛਾ, ਸਟੀਅਰਿੰਗ ਤੇਲ ਅਲੱਗ ਹੈ ਇਹਦਾ।
ਹਾਂਜੀ, ਬਾਕੀ ਸਾਰਾ ਬਾਜਾ ਸਾਜਾ ਜਿਵੇਂ ਲੱਗਿਆ ਹੋਇਆ ਹੀ ਦੇ ਦਾਂਗੇ।
ਹੂੰ, ਇਹਦੀ ਖੋਲਿਓ, ਸੋ ਖੋਲਿਓ ਵਿੱਚੋਂ ਚੈੱਕ ਕਰੀਏ ਇਹਨੂੰ।
ਆਹ ਦੇਖੋ, ਆਹ ਚੀਜ਼ਾਂ ਦੇਖਣ ਵਾਲੀਆਂ ਨੇ, ਇਹ ਗ੍ਰਿੰਡਰ ਆਹ ਦੇਖ,
ਹੂੰ, ਸਰ ਮੈਂ ਘੈਂਟ ਆ ਵੀ ਕੰਡੀਸ਼ਨ ਦਾ।
ਆਹ ਚੀਜ਼ਾਂ ਚੂਜ਼ਾਂ ਨਹੀਂ ਇਹ ਟੁੱਟੀਆਂ ਪਈਆਂ ਹੁੰਦੀਆਂ, ਜਿੱਥੋਂ ਲਿਆ ਤੇ ਉੱਥੋਂ ਹੀ ਲਿਆ ਤੇ ਸਾਰਾ ਕੁਝ ਨਾਲ ਦਾ ਜੀ।
ਠੀਕ ਹੈ ਜੀ। ਤੇ ਬਾਕੀ ਇਹਨੂੰ ਪਿੱਛੋਂ ਵੀ ਚੈੱਕ ਕਰਵਾਈ। ਲੈ ਕਰਵਾ ਟਿਊਬ ਬਟਾ ਚੈੱਕ ਸਾਰੇ, ਸਫਾਈ ਜਾਂ ਟਰੈਕਟਰ ਪੂਰਾ। ਤੇ ਜਿਹੜਾ ਇੱਧਰਲੇ ਪਾਸੇ ਆ ਇੰਡੋ ਫਾਰਮ ਖੜਾ ਬਈ, ਸੱਚ ਇਹਦਾ ਕੀ ਰੇਟ ਆ, ਕਿੰਨੇ ਦਾ ਦੱਸਿਆ ਤੀ ਆਪਣੇ?
ਇਹ ਪੰਜ ਲੱਖ ਪੱਚੀ ਹਜ਼ਾਰ ਦਾ ਦੇਣਾ ਜੀ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ, ਮਾਡਲ ਪੰਦਰਾਂ।
ਪੰਦਰਾਂ ਜੀ, ਪੰਦਰਾਂ ਦਾ ਵੀ ਸੱਤਵੇਂ ਅੱਠਵੇਂ ਮਹੀਨੇ ਦਾ ਜੀ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਸਵਰਾਜ ਦੇ ਇੰਜਨ ਕੀ ਹੋਊ? ਜਿਹੜਾ ਇਹ ਖੜਾ ਇੰਡੋ ਫਾਰਮ ਬਈ,
ਇਹ ਚੌਵੀ ਮਾਡਲ ਆ ਬਾਈ, ਇਹ ਵੀ ਪਹਿਲੇ ਮਾਲਕ ਦਾ ਜੀ।
ਚੌਵੀ ਮਾਡਲ ਆ, ਤੀਹ ਪਚਵੰਜਾ।
ਹਾਂਜੀ।
ਓਕੇ, ਇਹ ਪਚਵੰਜਾ ਹਾਰਸ ਪਾਵਰ 'ਚ ਆ ਗਿਆ?
ਇਹ ਸੱਠ ਚ ਹੁੰਦਾ ਬਾਈ,
ਅੱਛਾ, ਸੱਠ 'ਚ ਆ ਗਿਆ।
ਇਹ 'ਚ ਸੋਨਾਲੀਕਾ ਸੱਠ ਵਾਲੇ ਇੰਜਨ ਹੁੰਦਾ।
ਅੱਛਾ, ਸੋਨਾਲੀਕਾ ਸੱਠ ਦੀ ਇੰਜਨ ਆ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਸਾਰੀ ਸੀਲਡ ਹੈ ਨਾ ਇਹ ਵੀ।
ਇਹ ਚੱਲਿਆ ਹੋਇਆ ਬਾਈ ਚਾਰ ਸੌ ਪੰਤਾਲੀ ਘੰਟੇ,
ਚਾਰ ਸੌ ਪੰਤਾਲੀ ਘੰਟੇ।
ਰੀਜਨਲ ਰੀਜਨਲ ਜੀ, ਸਾਰਾ ਕੁਛ ਨਾਲ ਦਾ, ਪੰਜਾਬ ਨੰਬਰ, ਪਹਿਲੇ ਘਰ ਦਾ ਜੀ।
ਧਰਮੇ ਚਾਬੀ ਵੀ ਨਹੀਂ ਕਿਸੇ ਪਾਸੇ ਲੱਗੀ ਹੋਈ। ਚਲ ਇਹ ਵੀ ਜਮਾ ਨਵਾਂ ਟਰੈਕਟਰ।
ਮੂਹਰੇ ਟਾਇਰ ਬੰਦੇ ਨੇ ਵੱਡੇ ਪਾਏ ਹੋਏ ਨੇ ਇਹ।
ਅੱਛਾ, ਹੂੰ, ਮਗਰਲੇ ਨਾਲ ਦੇ ਨੇ ਸੋਲਾਂ ਦੇ ਟਾਇਰਾਂ 'ਚ ਬਈ ਨਾ ਇਹ।
ਹਾਂਜੀ ਹਾਂਜੀ, ਟੌਪ ਮਾਡਲ ਸੋਲਾਂ ਟਾਇਰਾਂ 'ਚ।
ਧਰਮੇ ਰਿਮ ਕੱਲਾ ਕੱਲਾ ਸਟicker ਆ ਲੈ, ਹੁੱਕ ਚੈੱਕ ਕਰਵਾ ਦੇ। ਟਰਾਲੀ ਮੈਂ ਕਹਿੰਦਾ ਇੱਕ ਅੱਧੇ ਵਾਰੀ ਪਈ ਹੂੰ ਮਸਾਂ ਬਈ।
ਬਸ ਖੇਤੀ ਦੇ ਚੱਲਿਆ ਹੋਇਆ, ਨਹੀਂ ਹੈਗਾ ਵੀ ਕਿਰਾਏ ਵਾਲਾ ਨਹੀਂ ਹੈਗਾ ਜੀ ਟਰੈਕਟਰ।
ਹੂੰ,
ਆਹ ਚੀਜ਼ਾਂ ਚੂਜ਼ਾਂ ਵਾਲੀਆਂ ਚੰਗੀਆਂ ਨੇ, ਨਿਕਲ ਨੂੰ ਕੋਲੋਂ ਸਟਿੱਕਰ ਸਾਰੇ ਉਵੇਂ ਪਏ ਨੇ।
ਬਿਲਕੁਲ ਬਈ, ਸਾਂਭਾ ਹੀ ਵਾਲਾ ਹੋਇਆ ਨਾ ਟਰੈਕਟਰ। ਕੱਲਾ ਕੱਲਾ ਮਾਰ ਕਤਰ ਮਿਲ ਆ। ਦੇਖੀ ਆ, ਦੇਖੀ ਆ ਲੈ, ਉਹ ਚੈੱਕ ਕਰਵਾ ਦੇ, ਆਹ ਕਰਾ ਦੇ, ਆਹ ਕਰਾ ਦੇ, ਹਨਾ, ਤੇ ਉਹ ਕਰਵਾ ਦੇ ਚੈੱਕ। ਇਹ ਚੌਵੀ ਮਾਡਲ ਦੱਸਿਆ, ਚਾਰ ਸੌ ਘੰਟਾ ਚੱਲਿਆ ਹੋਇਆ, ਫਸਟ ਪਾਰਟੀ ਹੈ।
ਹਾਂਜੀ ਹਾਂਜੀ।
ਕਿੰਨੇ ਦਾ ਬਣੂਗਾ ਇਹ?
ਇਹਦਾ ਮੁੱਲ ਕਰੀ ਜਾਂਦੇ ਬਾਈ ਪੰਜ ਲੱਖ ਪਝੱਤਰ ਹਜ਼ਾਰ, ਇਹ ਦੇ ਦਾਂਗੇ ਆਪਾਂ ਪੰਜ ਲੱਖ ਪਚਵੰਜਾ ਹਜ਼ਾਰ ਦਾ।
ਹਾਂਜੀ, ਪੰਜ ਲੱਖ ਤੇ ਪਚਵੰਜਾ ਹਜ਼ਾਰ ਦਾ।
ਹਾਂਜੀ।
ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਕਰਦੀ ਫਿਰ।
ਮੌਕੇ ਤੇ ਜਦੋਂ ਤੇਰਾ ਬੰਦਾ ਨਾ ਲਊ, ਆਪਾਂ ਕਰਦੇ ਫੁੱਲ ਤੋਂ ਫੁੱਲ ਕਰਦਾ ਮੰਨਦਾ।
ਚੱਕੋ ਮਿੱਤਰੋ, ਅੱਜ ਫੁੱਲ ਮਾਨਤਾਨ ਹੀ ਹੋ ਜਾਊਗਾ ਬਈ। ਜਿਹੜਾ ਆਹ ਖੜਾ ਛੋਟਾ ਜੌਂਡੀਅਰ ਰਿਜ਼ਰਵ ਬਵੰਜਾ ਜ਼ੀਰੋ ਚਾਰ, ਅਸੀਂ ਦਸ ਮਾਡਲ ਹੈ।
ਇਹ ਦਸ ਮਾਡਲ ਆ ਬਾਈ ਜੀ, ਪੰਜਾਬ ਨੰਬਰ, ਇਹ ਵੀ ਪਹਿਲੇ ਮਾਲਕ ਦੀ ਆ।
ਓਕੇ, ਕੰਡੀਸ਼ਨ ਇਹਦੀ ਬੜੀ ਚੰਗੀ ਹੈ ਹਨਾ।
ਹਾਂਜੀ।
ਲੈ ਮੂਹਰਲਾ ਜੋੜਾ ਤਾਂ ਹੈਗਾ ਜਮੀ ਨਵਾਂ ਧਰਮੇ, ਦੇਖੋ ਗੁੱਡੀਅਰ ਦਾ ਜੋੜਾ ਜਮਾ ਨਵਾਂ, ਤੇ ਆਹ ਬਲਾਕ ਦਾ ਰੰਗ ਸਾਰਾ ਚੈੱਕ ਕਰਵਾ ਲੈ।
ਇਹਦੇ ਬੈਂਪਰ ਹੋਇਆ ਹੋਇਆ ਦਾ ਪੇਂਟ, ਜਿਹੜੀ ਚੀਜ਼ ਹੋਈ ਉਹ ਦੱਸਾਂਗੇ।
ਅੱਛਾ ਜੀ। ਹੂੰ
ਮਾੜਾ ਮੋਟਾ ਕੋਈ ਕਿਤੇ ਹੋਰ ਕਲਮ ਲੱਗੀ ਹੋਵੇ, ਕਿਉਂ ਨੀਵਾਂ ਮਾਡਲ ਕਰਕੇ ਲਾਉਣੀ ਪੈ ਜਾਂਦੀ, ਊਂ ਸਾਰਾ ਓਰੀਜਨਲ।
ਓਕੇ, ਹਾਂਜੀ ਹਾਂ, ਓਕੇ ਓਕੇ। ਇਹ ਮਗਰਾਡਾਂ ਦਾ ਕਲਰ ਫਿਰ ਹੈਗਾ ਕਿ ਉਹ ਕੀਤਾ ਉਹ ਹੋ ਸਕਦਾ ਥੋੜੀ ਮੋਟੀ।
ਨਹੀਂ, ਮਾੜੀ ਮੋਟੀ ਹੋਈ ਹੋਈ ਉੱਤੇ ਕਾਰਵਾਈ ਸੱਤਾਂ ਸੱਤਾਂ ਦੇ, ਊਂ ਸਾਰਾ ਓਰੀਜਨਲ।
ਠੀਕ ਹੈ ਜੀ। ਮਗਰ ਟਾਇਰ ਕਿੰਨੇ ਕੁ ਪੈਸੇ ਹੋਣੇ ਬਾਈ ਇਹਦੇ ਤਰ?
ਮਗਰੇ ਟਾਇਰ ਬਸ ਪੈਂਹਠ ਕੁ ਪੈਸੇ ਮੰਨ ਲਓ ਜੀ।
ਓਕੇ, ਤਰ ਵੀ ਪਿੱਛੋਂ ਚੈੱਕ ਕਰਵਾ ਇਹਨੂੰ। ਇਹ ਦੱਸੇ ਮਾਡਲ ਦਸ ਜੀ, ਪੰਜਾਬ ਨੰਬਰ।
ਦਸ ਬਾਈ। ਹਾਂਜੀ, ਪਹਿਲੇ ਪਹਿਲੇ ਹੀ ਬਾਈ।
ਇਹ ਪਾਰਟੀ ਕਿਵੇਂ ਦੇ ਨਾਮ ਹੋਊ? ਫਸਟ।
ਹੂੰ।
ਤੇ ਕੀ ਡਿਮਾਂਡ ਰਹੂ ਟਰੈਕਟਰ ਦੀ?
ਇਹਦਾ ਮੁੱਲ ਹੈਗਾ ਚਾਰ ਲੱਖ ਪੰਦਰਾਂ ਹਜ਼ਾਰ, ਇਹ ਦੇਣਾ ਮਤਲਬ ਬਾਈ ਪਚਾਸੀ ਹਜ਼ਾਰ ਦਾ, ਤਿੰਨ ਲੱਖ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ।
ਹਾਂਜੀ,
ਦਸ ਹਜ਼ਾਰ ਮੈਂ ਚੱਕ ਦਿੰਦਾ, ਪੂਰਿਆਂ ਦੀ ਕਰ ਦਿਓ, ਰੌਲਾ ਜਿ ਨਹੀਂ ਪਊ।
ਉਹ ਕੋਈ ਚੱਕਰ ਨਹੀਂ, ਚੱਕ ਦੇ।
ਦਸ ਹਜ਼ਾਰ ਵਿੱਚ ਰੜਕਦਾ ਜੀ ਦੀ ਹਨਾ। ਤੇ ਬਈ ਜਿਹੜਾ ਆ ਖੜਾ ਇੱਧਰਲੇ ਪਾਸੇ ਛੇ ਸੌ ਪੰਜ,
ਇਹ ਹੈਗਾ ਬਾਈ ਤੇਈ ਮਾਡਲ, ਪੰਜਾਬ ਨੰਬਰ, ਪਹਿਲੇ ਘਰ ਦਾ।
ਅੱਛਾ ਪਹਿਲੇ ਘਰ ਦਾ।
ਪਹਿਲੇ ਪਹਿਲੇ ਜੀ, ਫਸਟ ਓਨਰ, ਜਮਾ ਸਾਰਾ ਕੁਛ ਓਰੀਜਨਲ ਹੈ ਜੀ, ਕੋ ਸਾਰਾ ਕੁਛ ਜੀ।
ਕੰਡੀਸ਼ਨ ਬਈ ਇਹਦੀ ਸੱਚੀ ਓਰੀਜਨਲ ਹੈ ਕਰਮਜੀਤ ਹੈ? ਕਿਤੇ ਉਹ ਲੈਮੀ ਲੂਮੀਨੇਸ਼ਨ ਤਾਂ ਨਹੀਂ ਕਰਾਇਆ ਹੋਇਆ ਸੀ ਇਹ?
ਮਹਾ ਜਮੀ ਨਹੀਂ ਜੀ, ਨਵੀਂ ਵਾਲਾ ਟਰੈਕਟਰ, ਖੇਤੀ ਕਰ ਲਿਆ ਹੋਇਆ, ਟਰਾਲੀ ਵਾਲੇ ਨਹੀਂ ਮੰਨਣਾ ਹੈਗਾ। ਸੀਟ ਤੋਂ ਲਿਫਾਫਾ ਹੁਣ ਪਾਟਿਆ ਧੋਣ ਵੇਲੇ ਉਹਨਾਂ ਨੇ।
ਹਾਂ, ਪਰ ਸੀਟ ਤੋਂ ਲਿਫਾਫਾ ਵੀ ਹੁਣ ਲਿਆ ਹੋਇਆ, ਕਿਉਂ ਆ ਝਾਤਰ ਮੇ ਚਮਕ ਦੇਖ ਟਰੈਕਟਰ ਦੀ ਕਿੰਨੀ ਆ, ਜਮੀ ਸ਼ੋਰੂਮ ਕੰਡੀਸ਼ਨ ਦਾ ਬਈ ਬਣਿਆ ਹੋਇਆ ਨਾ। ਤੇਈ ਮਾਡਲ ਹੈ ਉਸਤਾਦ ਹੈ।
ਹਾਂਜੀ, ਤੇਈ ਦੇ ਵੀ ਛੇਵੇਂ ਸੱਤਵੇਂ ਮਹੀਨੇ ਦਾ ਬਾਈ।
ਇਹ ਇਹਦਾ ਨੰਬਰ ਕਿੱਥੋਂ ਦਾ ਆਊ?
ਇਹਦਾ ਪੀ ਬੀ ਗਿਆਰਾਂ ਨੰਬਰ ਆ।
ਵੀ ਪਟਿਆਲੇ ਦਾ ਨੰਬਰ ਹੈ।
ਹਾਂਜੀ, ਉਰੇ ਭਵਾਨੀਗੜ੍ਹ ਏਰੀਏ 'ਚ ਨਿਕਲਿਆ ਹੋਇਆ ਸੀ ਨਵਾਂ।
ਚੱਲ ਕਿੰਨੇ ਕੁ ਗਏ ਹੁਣ ਤੱਕ ਇਹ?
ਇਹ ਚੱਲ ਗਿਆ ਬਾਈ ਸੱਤ ਸੌ ਘੰਟਾ।
ਫਿਰ ਤਾਂ ਟਾਇਰ ਵੀ ਨਾਲ ਦੇ ਨੇ ਹਨਾ।
ਨਾਲ ਦਾ ਸਾਰਾ ਕੁਛ ਜੀ। ਆ ਨੰਬਰ ਨੰਬਰ ਦਿਖਾ ਦਿਓ ਜੀ।
ਹੂੰ ਧਰਮੇ ਰਿਮਾਂ ਦਾ ਚੈੱਕ ਕਰਵਾ ਦੇ, ਸੱਤ ਸੌ ਘੰਟਾ ਚੱਲਿਆ ਹੋਇਆ ਓਰੀਜਨਲ ਬਾਈ ਕਹਿੰਦਾ।
ਸੈਂਟਰ ਗੇਅਰ ਆ, ਇਹ ਮਿਲਦਾ ਨਹੀਂ ਸਪੈਸ਼ਲ।
ਅੱਛਾ, ਹੁੱਕ ਹੱਕ ਵੀ ਜਮਾ ਹੀ ਹੋ ਹੁਣ। ਉਹਦੇ ਲੈ ਆ ਕਰਵਾ ਸਾਰਾ ਰਿਮ ਦਾ ਚੈੱਕ।
ਆ ਸੀਟ ਤੋਂ ਵੀ ਉਹਨਾਂ ਨੇ ਧੋਣ ਵੇਲੇ ਲਿਫਾਫਾ ਪਾੜਦਾ, ਜਮਾ ਨਵਾਂ, ਕਦੇ ਵੀ ਕਲਮ ਨਹੀਂ ਜੀ। ਇਹ ਟਰੈਕਟਰ ਆਪਾਂ ਦੇਣਦਾਰ ਆ, ਚਾਹੇ ਬੰਦਾ ਦੂਰੋਂ ਗੱਡੀ ਲੈ ਕੇ ਆ ਜੇ।
ਓਕੇ, ਇਹ ਇਹ ਆਪਣੇ ਤਾਂ ਹਾਈ ਲੋ ਚ ਹੀ ਹੈ ਫਿਰ ਇਹਦਾ।
ਹਾਂਜੀ, ਇਹ ਹਾਈ ਲੋ 'ਚ ਹੀ ਆਉਂਦਾ ਬਾਈ ਸੈਂਟਰ ਗੇਅਰ।
ਹੂੰ ਹੂੰ ਕੀ ਡਿਮਾਂਡ ਰਹੂ ਬਾਈ ਇਹਦੀ?
ਇਹ ਦੇਣਾ ਬਾਈ ਆਪਣੇ ਸਾਢੇ ਛੇ ਲੱਖ ਦਾ।
ਸਾਢੇ ਛੇ ਲੱਖ ਦਾ।
ਹਾਂ, ਹੋ ਜੂ ਬਾਈ, ਮਾਨਦਾਨ ਤਾਂ ਕਰਨਾ ਹੀ ਪਊ ਜਦੋਂ ਬੰਦਾ ਦੂਰੋਂ ਆਉਂਦਾ ਚੱਲ ਕੇ।
ਮਾਣ ਤਾਨ ਹੋਊ ਇਹਦੇ ਵਿੱਚੋਂ? ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ?
ਲੋਨ ਇਹ ਤੇ ਛੇ ਲੱਖ ਦਾ ਕਰਾ ਦਾਂਗੇ।
ਛੇ ਲੱਖ ਦਾ।
ਹਾਂਜੀ, ਬਸ।
ਪਿੱਛੇ ਤਾਂ ਫਿਰ ਰੁਪਈਏ ਕੁਛ ਨਹੀਂ ਰਹੇ। ਪੁਰਾਣਾ ਮੋਟਰਸਾਈਕਲ ਵੇਚ ਕੇ ਵੀ ਟਰੈਕਟਰ ਦੇ ਮਾਲਕ ਬਣ ਸਕਦੇ ਨੇ ਸੱਜਣ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਜਿਹੜਾ ਇੱਧਰਲੇ ਪਾਸੇ ਕਿਹੜਾ ਇੰਡੋ ਫਾਰਮ ਆਹ,
ਇਹ ਬਾਈ ਮਾਡਲ ਆ ਬਾਈ, ਇਹ ਵੀ ਪਹਿਲੇ ਘਰ ਦਾ।
ਅਸੀਂ ਇਹ ਵੀ ਪਹਿਲੇ ਘਰ ਦਾ ਬਾਈ ਮਾਡਲ, ਕੰਡੀਸ਼ਨ ਦੇ ਵੀ ਓਰੀਜਨਲ ਹੀ ਆ।
ਹਾਂਜੀ ਹਾਂ, ਇਹਦਾ ਨੰਬਰ ਜਗਰਾਵਾਂ ਪੀ ਬੀ ਪੱਚੀ ਜੀ।
ਅੱਛਾ, ਜਗਰਾਵਾਂ ਦਾ ਪੀ ਵੀ ਪੱਚੀ।
ਹਾਂਜੀ,
ਫਿਰ ਆਹ ਆਹ ਵੀ ਸਟicker ਸਾਰੇ ਕੰਪਨੀ ਦੇ ਨੇ ਇਹ?
ਸਾਰਾ ਕੁਛ A to Z ਆ ਵੀਰੇ।
ਓਕੇ, ਗਰਾਊਂਡ ਪੀਟੀਓ ਹੈ, ਔਨ ਆਫ, ਹੀਟ ਗਾਰਡ ਲੱਗੇ ਹੋਏ ਆ, ਪਾਵਰ ਸਟੀਅਰਿੰਗ ਤੇ ਆਹ ਸੀਲਡ ਸਾਰਾ ਦਿਖਾ, ਰੇਸ ਰੂਸ।
ਉਹ ਟਰੈਕਟਰ ਦਾ ਚੱਲ ਗਿਆ ਜਿਹੜਾ ਚੌਵੀ ਮਾਡਲ ਆ, ਚਾਰ ਸੌ ਘੰਟਾ ਇਹ ਖੜੀ ਰਿਹਾ ਟਰੈਕਟਰ, ਇਹਦੇ ਸਟਿੱਕਰ ਸਟੁੱਕਰ ਵਾਲੇ, ਇਹ ਚੱਲਿਆ ਵਾਲਾ ਘੱਟ ਆ।
ਹਾਂ,
ਇਹ ਇਹ ਉਦੋਂ ਵੀ ਘੱਟ ਚੱਲਿਆ ਹੈ।
ਅੱਛਾ, ਇਹ ਉਦੋਂ ਵੀ ਘੱਟ ਚੱਲਿਆ ਹੋਇਆ।
ਬਾਈ ਮਾਡਲ, ਇਹਦੇ ਸਾਰਾ ਸਮਾਨ ਪੂਰਾ ਕੰਪਨੀ ਵੱਲੋਂ।
ਅੱਛਾ ਜੀ।
ਆਹ ਇਹਦੇ ਸੀਲਾਂ ਪਈਆਂ ਨੇ।
ਧਰਮੇ ਉਰੇ ਆਹ ਦੇ ਆਹ ਸੀਲ ਕਰਵਾ ਚੱਕ ਲਾ, ਦੇਖੋ
ਲੋਨ ਸਾਰੇ ਟਰੈਕਟਰਾਂ ਦੇ ਹੋ ਜੂ।
ਇਹਦੇ ਉੱਪਰ ਕਿੰਨੇ ਕੁ ਦਾ ਹੋ ਜੂ, ਪਹਿਲਾਂ ਇਹ ਤੇ ਦੱਸਦੇ ਆਪਾਂ।
ਲੋਨ ਬਾਈ ਆਪਾਂ ਬਸ ਪੁੱਛ ਕੇ ਕੰਪਨੀ ਨਾਲ ਤੋਂ ਕਰਾ ਦਾਂਗੇ ਵੱਧ ਤੋਂ ਵੱਧ ਜਿੰਨੇ ਦਾ ਵੀ ਹੋ ਸਕੇ।
ਅੱਛਾ, ਵੱਧ ਤੋਂ ਵੱਧ ਜਿੰਨਾ ਹੋ ਗਿਆ।
ਹਾਂ, ਵੀ ਤਿੰਨ ਲੱਖ ਤੋਂ ਤਾਂ ਉੱਪਰ ਉੱਪਰ ਹੀ ਕਰਾ ਦਾਂਗੇ।
ਠੀਕ ਹੈ ਜੀ। ਤੇ ਊਂ ਇਹਦੀ ਆਪਾਂ ਡਿਮਾਂਡ ਕੀ ਰੱਖੀ ਆ? ਇਹਦੇ ਤਾਂ ਟਾਇਰ ਵੀ ਬਈ ਨਾਲ ਦੇ ਹੋਣਗੇ ਨਵੇਂ, ਹਨਾ?
ਸਾਰਾ ਕੁਝ ਨਾਲ ਦਾ ਵੀਰੇ।
ਛਤਰੀ ਜਮਾ ਨਵੀਂ।
ਹਾਂ,
ਇਹਦਾ ਮੰਗ ਕੀ ਰਹੇ ਹੋ ਬਈ?
ਇਹਦਾ ਮੁੱਲ ਦਾ ਬਈ ਇਹਦਾ ਵੀ ਪੰਜ ਲੱਖ ਕਰੀ ਜਾਂਦੇ ਆ।
ਅੱਛਾ, ਦਵਾਂਗੇ ਗੱਲ ਇਹਦੇ ਵਿੱਚੋਂ ਰਹਿਤ ਕਰ ਲੈ, ਜਾਇਜ਼ ਜਾਂ ਕਰ ਖਿੱਚ ਕੇ ਕੋਈ ਲੈਣ ਦੇਣ ਵਾਲੀ ਗੱਲ ਦੱਸ।
ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ ਮਤਲਬ ਚਾਹੇ ਇਹ ਅੱਸੀ ਹਜ਼ਾਰ ਦਾ ਦੇ ਦਾਂਗੇ, ਚਾਰ ਲੱਖ।
ਚਾਰ ਲੱਖ ਅੱਸੀ ਹਜ਼ਾਰ ਦਾ।
ਹਾਂਜੀ, ਜੇ ਤੇਰਾ ਨਾਂ ਲਊ ਬੰਦਾ, ਤੇਰਾ ਕੋਈ ਫੈਨ ਹੋਊ, ਹੋਰ ਪੰਜ ਹਜ਼ਾਰ ਡਾਲਾਂਗੇ ਆਪਾਂ।
ਹਾਂ, ਬਾਈ ਨੂੰ ਐਂ ਦੀ ਵੀ ਪਝੱਤਰ ਨਾ ਕਹਦੇ, ਪਝੱਤਰ ਪਹਿਲਾਂ ਹੀ ਕਹਿਤਾ, ਹੁਣ ਮੈਂ ਥੋੜਾ ਹੋਰ ਨਾ ਰਹਿਤ ਕਰਦਾ ਕਿ ਨਾ ਕਰਾਂ?
ਜ਼ਿਆਦੇ ਨਵਾਂ ਟਰੈਕਟਰ ਊਂ ਤੇਰੀ ਮਰਜ਼ੀ, ਕੋਈ ਗੱਲ ਨਹੀਂ।
ਚਲ ਐਂ ਕਰਿਓ, ਕੋਈ ਗੱਲ ਨਹੀਂ ਸੱਜਣੋ,
ਹਾਂ, ਬੰਦਾ ਪੱਕੇ ਪੈਰੀ ਆ ਜੇ, ਕੋਈ ਚੱਕਰ ਨਹੀਂ, ਆਪਾਂ ਮੋੜ ਦੇਣੀ।
ਤੁਸੀਂ ਮਨ ਬਣਾ ਕੇ ਆਏ ਹੋ, ਤੁਹਾਨੂੰ ਟਰੈਕਟਰ ਦੇ ਕੇ ਤੋਰਨਗੇ ਯਾਰ, ਗੱਲ ਇਹ ਹੈ, ਠੀਕ ਹੈ ਨਾ?
ਹਾਂ, ਪਰ ਟਰੈਕਟਰ ਦੀ ਤੂੰ ਆਪ ਦੇਖ ਵੀ ਸ਼ੋਰੂਮ ਹੀ ਆ ਬਸ।
ਹਾਂ, ਜਦੋਂ ਤੁਸੀਂ ਆ ਕੇ ਮਿਹਨਤ ਕਰੋਗੇ ਨਾ ਬਾਈ ਨਾਲ, ਡੀਲ ਕਰੋਗੇ, ਸਾਈ ਦਓਗੇ, ਤੁਹਾਡਾ ਫਰਕ ਨਿਕਲ ਜੂ ਯਾਰ, ਗੱਲ ਇਹ ਆ।
ਹੂੰ
ਕਿਉਂ ਬਾਈ?
ਹੂੰ
ਠੀਕ ਹੈ ਨਾ? ਤੇ ਬਈ ਜਿਹੜਾ ਆਹ ਖੜਾ ਨੌ ਸੌ ਉਣਹੱਤਰ,
ਇਹ ਬਾਈ ਦੇ ਬਾਰ੍ਹਵੇਂ ਮਹੀਨੇ ਦਾ ਜੀ, ਫਸਟ ਓਨਰ ਆ, ਪੀ ਵੀ ਅਠਾਈ ਮਲੇਰਕੋਟਲੇ ਦਾ ਨੰਬਰ ਆ ਬਾਈ ਇਹਦਾ।
ਹੂੰ ਓਕੇ, ਹਾਂ ਕੋਟਲੇ ਦਾ ਨੰਬਰ ਹੈ।
ਹਾਂ, ਪੰਜ ਸੌ ਪੱਚੀ ਘੰਟੇ ਚੱਲਿਆ ਰੀਜਨਲ, ਚੈੱਕ ਕਰਾ ਸਕਦਾ ਸਾਰਾ ਕੁਛ ਇਹਦਾ ਨਾਲ ਦਾ ਟਾਇਰ।
ਅੱਛਾ, ਬੇਟ ਬੂਟ ਬਈ ਇਹਦੇ ਹੈ।
ਹਾਂ ਹਾਂਜੀ, ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ ਜੀ।
ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ, ਕਨੋਪੀ ਲੱਗੀ ਹੋਈ ਆ, ਪੱਖੀ ਲੱਗੀ ਹੋਈ ਆ, ਕੰਡੀਸ਼ਨ ਦਾ ਓਰੀਜਨਲ ਸਾਰਾ ਬਈ।
ਹਾਂਜੀ ਹਾਂਜੀ, ਮੂਹਰੇ ਟਾਇਰ ਆ ਬੰਦੇ ਨੇ ਮਹਿੰਗੇ ਪਾਏ ਹੋਏ ਨੇ, ਅਠਾਰਾਂ ਹਜ਼ਾਰ ਦੇ ਐਮ ਆਰ ਐਫ ਦੇ।
ਅੱਛਾ, ਕਹਿੰਦਾ ਹੋਊਗਾ ਫੋਰ ਬਾਈ ਫੋਰ ਦੀ ਝਲਕ ਪਵਾ ਦਈਏ, ਘੋੜਾ ਬੰਪਰ ਲਵਾ ਦਈਏ, ਮੂਹਰੇ ਮਾਲਵਾ ਬੈਲਟ ਵੀ ਲਿਖਿਆ ਤਾਂ ਹੈ।
ਹਾਂਜੀ ਹਾਂਜੀ,
ਲੈ ਆਹ ਇੱਧਰ ਪੈਰਦਾਨ ਵੀ ਆਹ ਇਹਦੇ ਅਲੱਗ ਲਵਾਇਆ ਹੋਇਆ ਬਾਅਦ ਚ ਹਨਾ।
ਇਹ ਬੰਦੇ ਦਾ ਦੋਨਾਂ ਪਾਸਿਓਂ ਚੜਨ ਵਾਸਤੇ ਪੌੜੀ ਲਵਾਈ ਹੈ ਸਟੀਲ ਦੀ।
ਇਹਦੇ ਫਿਰ ਪਹਿਲਾਂ ਜਿਹੜੇ ਨਾਲ ਦੇ ਉਸ ਲਾਤੇ ਹੋਣਗੇ।
ਉਹ ਉਧਰਲੇ ਪਾਸੇ ਹੁੰਦੀ ਆ, ਇੱਕ ਪਾਸੇ ਹੁੰਦੀ ਆ।
ਅੱਛਾ, ਉਧਰਲੇ ਪਾਸੇ ਹੀ ਹੈ।
ਹਾਂਜੀ
ਓਕੇ, ਇੱਧਰ ਆਪ ਲਵਾਤੀ ਪੌੜੀ, ਇਹ ਵੀ ਗੱਲ ਘੈਂਟ ਹੈ।
ਹਾਂ ਬਾਈ,
ਪੰਜ ਸੌ ਪੱਚੀ ਘੰਟੇ ਚੱਲਿਆ ਹੋਇਆ ਹੈ ਜੀ।
ਪੰਜ ਸੌ ਪੱਚੀ ਘੰਟੇ ਰੀਜਨਲ ਚੱਲਿਆ ਬਾਈ, ਚੈੱਕ ਕਰਾ ਸਕਦਾ ਬੰਦਾ ਮਲੇਰਕੋਟਲੇ।
ਓਕੇ, ਫਸਟ ਪਾਰਟੀ ਹੈ ਬਈ ਇਹ ਵੀ।
ਫਸਟ ਓਨਰ ਜੀ। ਆਹ ਦੇ ਨੰਬਰ ਭੂਤਨ ਪਿੰਡ ਦਾ ਨਿਕਲਿਆ, ਲੰਡਾ ਭੂਤਨ।
ਹੂੰ, ਲੰਡਾ ਪੂਤਨਾ।
ਹਾਂਜੀ,
ਓਕੇ, ਤੇ ਬਈ ਇਹਦੀ ਕੀ ਡਿਮਾਂਡ ਰਹੂ ਕਰਮਜੀਤ, ਇਹਦਾ ਕੀ ਮੰਗਿਆ ਹੋਇਆ?
ਇਹਦਾ ਮੰਗਦੇ ਆ ਅੱਠ ਲੱਖ ਪੰਤਾਲੀ ਹਜ਼ਾਰ ਬਾਈ।
ਅੱਠ ਲੱਖ ਪੰਤਾਲੀ ਹਜ਼ਾਰ ਮਾਡਲ ਦੱਸਿਆ ਤੀ।
ਹਾਂ, ਕਾਪੀ ਇਹਦੀ ਕਾਪੀ ਤੇਈ ਦੀ ਆ, ਬਾਰ੍ਹਵੇਂ ਮਹੀਨੇ ਦਾ ਬਾਈ ਦੇ।
ਓਕੇ ਓਕੇ ਓਕੇ,
ਕਾਪੀ ਤੇਈ ਦੀ ਆ, ਅੱਠ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਮੌਕੇ ਤੇ ਮਾਨਤਾਨ ਬੰਦੇ ਦਾ ਕਰਾਂਗੇ।
ਠੀਕ ਹੈ ਜੀ।
ਪਰ ਟਰੈਕਟਰ ਜਮਾ ਸ਼ੋਰੂਮ ਆ, ਇਹ ਨਵਾਂ ਬੰਦ ਹੋ ਗਿਆ ਇਹ ਸੀ ਆਰ ਡੀ ਆਉਣ ਲੱਗੇ ਨਾ ਤੇਈ ਚ।
ਨਹੀਂ ਅੱਛਾ, ਹੂੰ, ਕਿੰਨੇ ਦਾ ਦਵਾਂਗੇ ਆਪਾਂ? ਜਾਇਜ਼ ਜਾਇਜ਼ ਗੱਲ ਕਰ
ਟਰੈਕਟਰ ਦਾ ਇਹ ਵਿੱਚੋਂ ਬੱਚੋਂ ਵੀ ਬੜਾ ਨਵਾਂ
ਲੈ, ਵਿੱਚੋਂ ਵੀ ਚੈੱਕ ਕਰ ਲਈਏ ਫਿਰ ਆਪਾਂ। ਸਹੀ ਗੱਲ ਆ, ਮਾਰਾ ਟਰੈਕਟਰ ਤਾਂ ਬੜਾ ਨਵਾਂ ਯਾਰ।
ਟਰੈਕਟਰ ਦਾ ਆਪਣੇ ਲਵੇ ਕਿੰਨੇ ਵੀ ਹੈਗੇ ਨੇ, ਸਾਰਿਆਂ ਦੀ ਗਾਰੰਟੀ ਹੋਊ।
ਘਰ ਮੈਂ ਭੱਠੀ ਚੈੱਕ ਕਰ ਬਾਈ, ਇਹ ਤਾਂ ਜਮੀ ਨਹੀਂ ਯਾਰ, ਉਹ ਸੇਕਾ ਹੀ ਹੈਗਾ ਪੂਰਾ ਲਵੇ ਲਾਉਣੇ ਹਨਾ।
ਆ ਥੱਲੋਂ ਥੱਲੋਂ ਕਿਤੋਂ ਵੀ ਰੰਗ ਨਹੀਂ ਲਿਆ ਹੈਗਾ, ਮਤਲਬ ਨਾਲ ਦਾ ਸਾਰਾ ਨਿਕਲ ਨੁਕਲ। ਆਹ ਦੇਖ ਆਹ
ਦੇਣ ਲੈਣ ਜੇ ਲੱਕੀ ਰੇਟ ਕੀ ਰਹੂਗਾ ਇਹਦਾ?
ਬਸ ਅੱਠ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ, ਉਹਦੇ ਵਿੱਚੋਂ ਡਾਦਾ ਹੀ ਜਿੰਨੇ ਕਟਾਉਣੇ ਨੇ ਥੋੜੇ ਕਨੇ ਮਾਨਤਾਨ ਕਰਦੇ।
ਲੋਨ ਕਿੰਨੇ ਦਾ ਹੋ ਜੂ ਇਹਦੇ ਉੱਪਰ? ਲੋਨ ਕਿੰਨੇ ਦਾ ਹੋ ਜੂ?
ਲੋਨ ਇਹ ਤੇ ਕਰਾ ਦਾਂਗੇ ਬਾਈ ਸੱਤ ਲੱਖ ਦਾ।
ਸੱਤ ਲੱਖ ਦਾ।
ਹਾਂ ਹਾਂ ਬਾਈ,
ਪਿੱਛੇ ਰਹਿ ਕੇ ਇੱਕ ਲੱਖ ਪੰਤਾਲੀ ਹਜ਼ਾਰ, ਇੱਕ ਲੱਖ ਪੰਤਾਲੀ ਹਜ਼ਾਰ ਚੋਂ ਡਿਸਕਾਊਂਟ ਕਰ ਲੈ ਫਿਰ ਅੱਜ।
ਕਰ ਦਾਂਗੇ, ਕੋਈ ਗੱਲ ਨਹੀਂ। ਜਦੋਂ ਬੰਦਾ ਚੱਲ ਕੇ ਉਹ ਬੈਟਰੀ ਬੂਟਰੀ ਬਾਕਸ ਦੇ ਦੇਖ ਕੋਰ ਨਹੀਂ ਨਿਕਲੀ ਹੈਗੀ, ਨਹੀਂ ਬੰਦਾ ਉਰੇ ਪੈਰ ਧਰ ਕੇ ਉਹ ਕਰੀ ਜਾਂਦਾ, ਜ਼ਿਆਦਾ ਨਵਾਂ ਜੀ।
ਅੱਛਾ, ਹੂੰ, ਠੀਕ ਆ, ਆਹ ਵੀ ਗੱਲ ਸਹੀ ਆ।
ਆ ਦੇਖ ਆਹ ਚੀਜ਼ਾਂ ਚੂਜ਼ਾਂ।
ਤੇ ਬਈ ਜਿਹੜਾ ਇੱਧਰਲੇ ਪਾਸੇ ਐਂਟਰ ਖੜਾ ਹੈ,
ਬਸ ਜਿੰਨਾ ਨੀਵਾਂ ਮਾਡਲ ਆਈ ਜਾਂਦਾ, ਉਨੀ ਮਤਲਬ ਚੜਦਾ ਆਈ ਜਾਂਦਾ। ਇਹ ਹੁਣ ਮਾਡਲ ਤਾਂ ਤੇਰੇ ਏਰੀਏ ਨਾਲੇ ਤੂੰ ਹੀ ਦੇਖ ਲੈ ਕਿੰਨਾ ਹੋਊ, ਪਰ ਟਰੈਕਟਰ ਟਰੈਕਟਰ ਜਮੀ ਨਵਾਂ।
ਹਾਂ ਹੂੰ ਅੱਛਾ।
ਹੂੰ ਟਰੈਕਟਰ ਦਾ ਆ ਸੀਲ ਆ ਪਈ ਆ, ਆ ਪਈ ਆ, ਕਿਤੇ ਵੀ ਕਲਮ ਨਹੀਂ ਟਰੈਕਟਰ ਦੇ।
ਸਰ ਮੈਂ ਸਹੀ ਗੱਲ ਉਹ ਆ ਦੇਖੋ, ਇਹਦੇ ਨਾਲ ਦਾ ਜਿਹੜਾ ਆਪਾਂ ਉੱਥੇ ਨਹੀਂ ਸੀ ਦਿਖਾ ਕੇ ਆਏ ਇੱਕ ਦਿਨ ਜੀਦੇ ਪਿੰਡ, ਉਹਦੇ ਨਾਲ ਦਾ ਆ ਆ ਵੀ ਸੀ ਦੇਖ ਲੈ ਆ ਆ ਵੀ ਬਈ ਰੋ ਇਹਦੀ ਆ ਸੌ ਪੱਟਿਓ।
ਹੂੰ
ਮਾਡਲ ਕਿੰਨਾ ਹੋ ਸਕਦਾ ਹੋ ਇਹ?
ਇਹ ਹੈਗਾ ਬਾਈ ਦੋ ਹਜ਼ਾਰ ਸੱਤ ਮਾਡਲ।
ਸੱਤ ਮਾਡਲ।
ਹਾਂ, ਪਹਿਲੇ ਘਰ ਦਾ।
ਮੈਨੂੰ ਮੈਂ ਤਾਂ ਹਲੇ ਗਿਆਰਾਂ ਗਿਆਰਾਂ ਬਾਰਾਂ ਮਾਡਲ ਕਹਿਣ ਲੱਗੇ ਸੀ, ਮੈਂ ਕਿਹਾ ਸੋਹਣਾ ਵਾਲਾ।
ਕੰਡੀਸ਼ਨ ਦਾ ਇਹਦੀ ਵੀਹ ਮਾਡਲ ਵਰਗੀ ਪਈ ਹੈ ਟਰੈਕਟਰ ਦੀ।
ਹੂੰ ਤੇ ਬੰਪਰ ਵੀ ਆ ਨਾਲ ਦਾ ਲੈ, ਬੰਪਰ ਵੀ ਹਲੇ ਮਹਿੰਦਰਾ ਦਿਖਾ ਦੇ
ਖੋਲੀ ਇਧਰੋਂ ਮੜੀ, ਕਿਸੇ ਵੀ ਨਟ ਨੂੰ ਚਾਬੀ ਨਹੀਂ ਹੈ ਟਰੈਕਟਰ ਦੇ, ਧੋਣ ਵਾਲਾ ਟਰੈਕਟਰ।
ਲੈ ਤਾਂ ਮੈਂ ਸੇਮ ਕਾਪੀ।
ਆਹ ਚੀਜ਼ਾਂ ਚੂਜ਼ਾਂ ਨਾਲ ਦੀਆਂ ਨੇ ਸਾਰੀਆਂ। ਦੇਖ ਬੈਟਰੀ ਬਾਕਸ ਦੇ ਵੀ ਪੂਰਾ ਕੋਰ ਨਹੀਂ ਨਿਕਲੀ, ਨਹੀਂ ਤੋੜੇ ਪਏ ਹੁੰਦੇ ਨੇ
ਹੂੰ ਤਾਂ ਮੈਂ ਉਹਦੇ ਲੈ ਬੇਟਾਂ ਦੇ ਉੱਪਰ ਉਹੀ ਮੈਟ, ਉਹੀ ਸਟਿੱਕਰ, ਆਹ ਦੇ ਅਲਟਰਨੇਟਰ ਤੇ ਆਪਣੇ ਰੇਡੀਏਟਰ ਤੇ ਉਹੀ ਸਟਿੱਕਰ ਹੈ।
ਇੱਧਰ ਦੀ।
ਉਹ ਤੋਂ ਬਾਅਦ ਖੜ ਜਾ, ਤੈਨੂੰ ਹੋਰ ਵੀ ਦਿਖਾ ਦਈਏ। ਆਹ ਦੇ ਲੈ, ਆਹ ਸੀਲ ਕਰਾ ਚੱਕ ਦੀ ਦੱਸ। ਹੂੰ ਗਰੀਸ ਵਾਲੀਆਂ ਕੱਲੀ ਕੱਲੀ ਪੈਨ ਦੇਖ।
ਇਹਦੇ ਵਿੱਚ ਇਹ ਜਿਹੜੀ ਪਾਰਟੀ ਲਵੇ, ਹੁਣ ਜਿਵੇਂ ਵਪਾਰੀ ਲਵੇ ਆ ਗਿਆ, ਕੁੱਲ ਚੀਜ਼ ਮਤਲਬ ਕੰਪਨੀ ਵਾਲੀ ਮੈਨੂੰ ਨਹੀਂ, ਵੇਟ ਵਿੱਚ ਇਹਦੇ ਹੁੰਦੇ ਨਹੀਂ ਹਰੇਕ ਦੇ ਨੀਵੇਂ ਮਾਡਲ ਦੇ, ਇਹਦੇ ਵਿੱਚ ਵੇਟ ਹੈਗੇ ਨਹੀਂ ਹਜੇ।
ਹਾਂਜੀ, ਬੇਟੇ ਪੈਣੇ ਜੀ ਨਾਲ ਦਾ ਤੇ ਮੈਟ ਵੀ ਨਹੀਂ ਬੰਦੇ ਨੇ ਹਲਿਆਇਆ ਹਲੇ ਤੱਕ।
ਹਾਂ, ਆਹ ਚੀਜ਼ਾਂ ਚੂਜ਼ਾਂ ਨੇ ਉਹਨਾਂ ਨੂੰ ਕਿਸੇ ਚ ਹੈੱਡ ਨੂੰ ਚਾਬੀ ਨਹੀਂ ਹਜੇ ਲੱਕ ਲੱਗੀ ਹੈਗੀ ਟਰੈਕਟਰ ਦੇ।
ਹੂੰ ਆਹ ਦੇਖ ਤਰ ਮੈਂ ਲੈ ਦੇਖ ਕੱਲੀ ਕੱਲੀ ਸੀ ਰੰਗ।
ਵਾਟਰ ਬਾਡੀ ਵੀ ਨਾਲ ਦੀ ਆ, ਵਾਟਰ ਬਾਡੀ ਵੀ ਟਰੈਕਟਰ ਦੇ ਨਾਲ ਦੇ, ਸੱਤ ਮਾਡਲ ਦੇ, ਰੇਡੀਏਟਰ ਜਮਾ ਨਵਾਂ ਵਰਗਾ।
ਹੂੰ ਇਹਦਾ ਨੰਬਰ ਪੰਜਾਬ ਦਾ ਬਾਈ।
ਪੰਜਾਬ ਪਹਿਲੇ ਘਰ ਦਾ ਇਹ ਟਰੈਕਟਰ ਹੈ।
ਇਹਦੀ ਡਿਮਾਂਡ ਕੀ ਆ ਧਰਮੇ? ਸਾਡਾ ਡਿਮਾਂਡ ਬਾਅਦ ਚ ਪੁੱਛਦੇ ਆ, ਪਹਿਲਾਂ ਪੈਰਦਾਨ ਤੇ ਚੈੱਕ ਕਰ ਬਾਈ। ਆ ਰਿਮ ਰਿਮ ਚੈੱਕ ਕਰਵਾ, ਸਾਰੇ ਨਾਲ ਦੇ ਨੇ।
ਆਹ ਆਹ ਚੀਜ਼ਾਂ ਚੂਜ਼ਾਂ ਇਹਦੀਆਂ ਘਸੀਆਂ ਨਹੀਂ, ਆਹ ਦੇਖੋ, ਨਹੀਂ ਘਸ ਜਾਂਦੇ ਨੇ ਜੀ।
ਹੂੰ ਧਰਮੇ ਕਰਵਾ ਰਿਮ ਚੈੱਕ।
ਆਹ ਦੇਖੋ ਰਿੰਬ ਦੇਖਿਓ,
ਆਹ ਤੇ ਇੱਧਰ ਵੀ ਆ ਲੈ ਆ ਮਗਰ।
ਕੋਈ ਮਰਗੈਟ ਨਹੀਂ ਗਲਿਆ, ਦੇਖ ਟੂਪ ਖੁੱਲੀ ਨਹੀਂ ਹਜੇ ਕੋਈ ਵੀ।
ਹੂੰ
ਆਹ ਪੈਨ ਪੁੰਨ ਲਿੰਕਾਂ ਵਾਲੇ ਸਾਰੇ ਨਾਲ ਦੇ ਨਹੀਂ, ਇਹ ਖੋਏ ਪਏ ਹੁੰਦੇ ਨੇ।
ਹਾਂ, ਕੰਪਨੀ ਦੇ ਨੇ ਬਾਈ।
ਹਾਂਜੀ, ਟਾਇਰ ਪਝੱਤਰ ਅੱਸੀ ਪੈਸੇ ਨੇ ਨਾਲ ਦੇ ਜੀ, ਦੁਬਾਰੇ ਦੇ ਇਹ ਪਏ ਹੋਏ ਨੇ ਟਾਇਰ, ਮਤਲਬ ਸੱਤ ਅਠਾਰਾਂ ਦੇ ਵਿੱਚ।
ਅੱਛਾ, ਦੀਵਾਰ ਦੇ ਟਾਇਰ ਹੋਣਗੇ।
ਅੱਜ ਦੇਖ ਲੈ ਕਿੰਨੇ ਸਾਲ ਹੋ ਗਏ, ਕਿੰਨਾ ਕੁ ਚੱਲਿਆ।
ਓਕੇ ਓਕੇ ਹਾਂ, ਆਹ ਦੇ ਅਠਾਰਾਂ ਦਾ ਮਾਰਕਾ ਦੇ ਲੈ, ਅਠਾਰਾਂ ਚ ਪਏ ਹੋਏ ਨੇ ਟਾਇਰ ਦੇਖ।
ਹਾਂਜੀ,
ਇਹਦੀ ਕਰਮੀ ਤੇ ਡਿਮਾਂਡ ਕੀ ਆ ਬਈ ਟਰੈਕਟਰ ਦੀ?
ਇਹਦੀ ਡਿਮਾਂਡ ਹੈਗੀ ਆ ਬਾਈ, ਮੁੱਲ ਦਾ ਤਿੰਨ ਲੱਖ ਮੰਗੀ ਜਾਂਦੇ ਆ, ਮੌਕੇ ਤੇ ਮਾਨ ਤਾਨ ਕਰ ਦਾਂਗੇ ਜਿਹੇ ਜਿਹਾ ਗਾਹਕ ਆ ਗਿਆ, ਪਰ ਗਾਰੰਟੀ ਹੋਊ ਵੀ ਜਿਵੇਂ ਨਵਾਂ ਚਲਾ ਲੇ, ਨਵੇਂ ਦੇ ਬਰੋਬਰ ਹੀ ਚੱਲਦਾ,
ਹਾਂ, ਅੱਛਾ ਠੀਕ ਹੈ। ਉਹਦੇ ਮੀਟਰ ਮੂਟਰ ਚੱਲਦੇ ਨੇ ਸਾਰੇ?
ਸਾਰਾ ਕੁਝ ਚੱਲਦਾ ਬਾਈ। ਬਾਈ ਸੌ ਘੰਟਾ ਚੱਲਿਆ ਹੋਇਆ, ਬਾਈ ਸੌ।
ਕਿੰਨਾ ਕੁ ਚੱਲ ਗਿਆ ਉਹ? ਹਾਂਜੀ, ਓਰੀਜਨਲ ਬਾਈ ਸੌ।
ਆਹ ਸਟਾਰਟ ਕਰਕੇ ਵੀ ਦਿਖਾਣਾ ਕੋਈ ਨਾ।
ਧਰਮੇ ਲੈ ਇਹਦੀ ਵੜਕ ਵੀ ਦੇਖ ਲਈਏ ਫਿਰ ਹੁਣ ਆਪਾਂ। ਓਰੀਜਨਲ ਬਾਈ ਕਹਿੰਦਾ ਬਾਈ ਸੌ ਘੰਟਾ ਚੱਲਿਆ ਹੋਇਆ, ਸੱਤ ਮਾਡਲ। ਹਾਂ ਨਹੀਂ ਬਾਈ, ਰੇਸ ਨਹੀਂ ਹੋਣੀ ਇਹਦੀ। ਬਸ ਕਰ ਦੇ ਬੰਦ।
ਆਹ ਸੈਲਫ ਦੇ ਚਟਾਂ ਚੋਟਾਂ ਪਈਆਂ ਨੇ ਹਜੇ, ਆਹ ਚੀਜ਼ਾਂ ਚੂਜ਼ਾਂ ਘਸੀਆਂ ਨਹੀਂ ਆ, ਨਹੀਂ ਆਹ ਚੀਜ਼ਾਂ ਘਸੀਆਂ ਨੇ।
ਆ ਦੇ।
ਆਹ ਪੈਰ ਪੂਰ ਦਾ ਨਾ
ਹੂੰ ਸਹੀ ਗੱਲ ਆ। ਤੇ
ਆ ਕਟਾਈ ਕਟੂਈ ਵਾਲੇ
ਬਾਈ ਸੌ ਪਚਾਨਵੇਂ ਘੰਟੇ ਧਰਮੇ ਚੱਲਿਆ ਹੋਇਆ।
ਆ ਨਾਲ ਦੇ ਨੇ ਕਟਾਈ ਵਾਲੇ ਐਂਡ ਨਹੀਂ ਢਿੱਲ ਪੈ ਜਾਂਦੀ ਆ।
ਹੂੰ।
ਕੋਈ ਲੈਫਟ ਵਾਲਾ ਨਟ ਨਹੀਂ ਖੁੱਲਿਆ ਕੋਈ, ਸੀਟ ਦੇਖ ਨਾਲ ਦਾ ਸਾਰਾ ਕੁਝ ਨਾਲ ਦਾ।
ਓਕੇ ਓਕੇ ਬਈ ਜੇ ਕੋਈ ਸੱਜਣ ਕਹੇ ਵੀ ਸਾਡੇ ਲਈ ਵੀ ਪੁਰਾਣਾ ਟਰੈਕਟਰ ਆਪਾਂ ਵਿੱਚ ਤਾਂ ਕੱਟ ਲਾਂਗੇ ਨਾ?
ਵਿੱਚ ਕੱਟ ਲਾਂਗੇ ਬਾਈ।
ਲੋਨ ਤੁਸੀਂ ਕਰਵਾਈ ਦਿੰਦੇ ਹੋ?
ਹਾਂ, ਲੋਨ ਕਰਾ ਦਾਂਗੇ।
ਹਨਾ?
ਹਾਂ, ਚਾਹੇ ਬੰਦਾ ਆਪ ਕਰਾ ਲੇ, ਕੋਈ ਗਰਾਂਟਰ ਪਾ ਦੇ ਵਧੀਆ।
ਠੀਕ ਹੈ ਜੀ।
ਠੀਕ ਹੈ ਨਾ, ਤੇ ਨਹੀਂ ਆਪਾਂ ਵੀ ਕਰਾ ਦਾਂਗੇ। ਜਦੋਂ ਮਰਜ਼ੀ ਪੇਮੈਂਟ ਆਪਣੇ ਖਾਤੇ 'ਚ ਆਊ, ਲੇਟ ਆਵੇ, ਜਦੋਂ ਮਰਜ਼ੀ ਆਵੇ, ਉਹਨੂੰ ਟੈਨਸ਼ਨ ਨਹੀਂ।
ਠੀਕ ਹੈ ਜੀ। ਤੇ ਲੈ ਮਿੱਤਰੋ, ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਚੱਲੀ ਜਾਂਦਾ ਹੈ। ਜੇ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ ਨਾ, ਟਰੈਕਟਰਾਂ ਦੀ ਸਾਰਿਆਂ ਦੀ ਫੁੱਲ ਗਾਰੰਟੀ ਹੈ, ਨਵੇਂ ਟਰੈਕਟਰ ਨੇ, ਬਹੁਤ ਘੱਟ ਚੱਲੇ ਹੋਏ ਆ, ਤਾਂ ਨੰਬਰ ਸਕਰੀਨ ਤੇ ਇੱਕ ਵਾਰੀ ਬਾਈ ਉਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਤੁਸੀਂ ਚਾਹੇ ਟਰੈਕਟਰ ਕੋਈ ਵਿੱਚ ਕਟਵਾਉਣਾ ਤਾਂ ਵੀ ਕੱਟ ਲੈਣਗੇ, ਲੋਨ ਵੀ ਕਰਵਾ ਦੇਣਗੇ, ਹਨਾ? ਤੇ ਸ਼ਹਿਰ ਬਰਨਾਲੇ ਖੜੇ ਆ, ਗਰਚਾ ਰੋਡ ਤੇ ਗਰੇਵਾਲ ਪੈਲਸ ਦੇ ਨੇੜੇ ਬਿਲਕੁਲ ਬਾਈ ਉਹਨਾਂ ਦਾ ਇਹ ਘਰ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਵੀ ਰਹੇ ਹੋ, ਪੂਰਾ ਸ਼ਾਟ ਆਪਾਂ ਨਾਲ ਚਲਾਤਾ। ਕਰੋ ਸੰਪਰਕ।